ਹਾਂਜੀ, ਉਹ ਅੰਮ੍ਰਿਤਸਰ ਜਾਂਦੇ ਸੀਗੇ ਤਾਂ ਰਿਸ਼ਤੇਦਾਰੀ ਵਿੱਚ ਹੀ, ਤੇ ਉਹ ਰਸਤੇ ਵਿੱਚ ਉਹਨਾਂ ਦਾ ਅਚਾਨਕ ਐਕਸੀਡੈਂਟ ਹੋ ਗਿਆ, ਤਾਂ ਉਹ ਗੱਡੀ ਵਾਲੇ ਪਤਾ ਨਹੀਂ ਲੱਗਾ ਕਿੱਥੇ ਚਲੇ ਗਏ ਆ ਤੇ ਇਹਨਾਂ ਨੂੰ ਸੱਟਾਂ ਲਾ ਗਏ, ਤੇ ਮਗਰ ਫਿਰ ਵੀ ਬਹੁਤ ਔਖਾ ਹੋ ਗਿਆ ਸੀ, ਦੋ ਉਹਨਾਂ ਦੀ ਥਾਂ ਤੇ ਡੈਥ ਹੋ ਗਈ।
ਅਸੀਂ ਤਿੰਨ ਚਾਰ ਹਸਪਤਾਲ ਸਰ ਖੜਿਆ।
ਤਿੰਨ ਚਾਰ ਹਸਪਤਾਲ, ਤੇ ਬੱਚੀ ਦੀ ਮੌਤ ਕਿੱਦਾਂ ਹੋਈ?
ਬੱਚੀ ਤੇ ਵਿਚਾਰੀ ਚੁੱਕ ਕੇ ਭੂਆ ਉਹਦੀ ਲਈ ਫਿਰਦੀ ਰਹੀ ਆ, ਬੱਚੀ ਦੀ ਨਾਲ ਰਾਹ 'ਚ ਮੌਤ ਹੋ ਗਈ।
ਐਮਰਜੈਂਸੀ ਆ, ਭਰਜਾਈ ਵੀ ਐਮਰਜੈਂਸੀ, ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ ਵੀਰ ਜੀ। ਅਸੀਂ 2 ਵਜੇ ਦੇ ਲੈ ਕੇ ਤੁਰੇ ਫਿਰਦੇ ਆ ਇਹਨਾਂ ਨੂੰ, ਅਸੀਂ ਉਹਨਾਂ ਦੇ ਪੈਰੀ ਪੈ ਮਿੰਨਤਾਂ ਕੀਤੀਆਂ, ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ ਹੈਗੀ।
ਐਕਸੀਡੈਂਟ ਕਦੋਂ ਆਈ, ਕਿੰਨੇ ਵਜੇ ਕਿੰਨੇ ਵਜੇ?
3 ਵਜੇ ਇਹਨਾਂ ਨੇ ਮੈਨੂੰ 2, 2:30 ਵਜੇ।
ਕਿਸੇ ਹਸਪੀਟਲ ਵਾਲਿਆਂ ਨੇ ਦਾਖਲ ਨਹੀਂ ਕੀਤਾ, ਬੱਚੀ ਦੀ ਰਾਹ 'ਚ ਮੌਤ ਹੋਈ ਹੈ ਜਾਨੀ ਕਿ।
ਮੈਂ ਤਾਂ ਇੱਕ ਜਸਟ ਤੁਰਿਆ ਜਾਂਦਾ ਸੀ, ਜਿਵੇਂ ਬੱਚੀ ਉੱਥੇ ਪਈ ਸੀ, ਪੁੱਛਿਆ ਜੀ ਉਹਦੇ ਸਕੇ ਸੰਬੰਧੀਆਂ ਨੂੰ ਕੀ ਹੋ ਗਿਆ, ਵੀ ਐਕਸੀਡੈਂਟ ਹੋ ਗਿਆ। ਇੱਕ ਬੱਚੀ 6 ਸਾਲ ਦੀ ਜਿਹਦੀ ਡੈਥ ਹੋਈ ਹੈ, ਉਹਨੂੰ ਇੱਥੇ ਕੋਈ ਮੋਇਸਚਰੀ 'ਚ ਰੱਖਣ ਲਈ ਪ੍ਰਬੰਧ ਨਹੀਂ ਕੋਈ ਕਰਾ ਰਿਹਾ ਸੀ। ਲੋਕਾਂ ਨੂੰ ਤੁਸੀਂ ਫ੍ਰੀ ਰਾਸ਼ਨ ਚਾਹੇ ਦਿਓ ਚਾਹੇ ਨਾ ਦਿਓ, ਪਰ ਇੱਕ ਇਲਾਜ ਦੇ ਲਈ ਘੱਟੋ ਘੱਟ ਜਿਹੜਾ ਐਕਸੀਡੈਂਟ ਹੁੰਦਾ, ਉਹ ਜਿੱਥੇ ਬੰਦਾ ਮਰਜ਼ੀ ਲੈ ਜਾਵੇ ਹਸਪੀਟਲ 'ਚ, ਉਹਨੂੰ ਸਾਂਭਿਆ ਜਾਵੇ। ਤੁਸੀਂ ਦੇਖੋ, ਇੱਕ 6 ਸਾਲ ਦੀ ਬੱਚੀ ਚਲੀ ਗਈ, ਠੀਕ ਹੈ, ਐਕਸੀਡੈਂਟ ਆ ਜੀ, ਕੀ ਹੋਊਗਾ, ਜਿਹਨੇ ਕੀਤਾ ਰੱਬ ਜਾਣੇ ਕਿੱਦਾਂ ਹੋਇਆ, ਉਹਦਾ ਤਾਂ ਕੀ ਜੀ, ਜ਼ਮਾਨਤ ਹੋ ਜੂ ਮੌਕੇ ਤੇ, ਕੀ ਉਹਨੂੰ ਜੁਰਮਾਨਾ ਹੋ ਜੂ, ਪਰ ਇੱਕ ਅੱਜ ਪਰਿਵਾਰ ਜਮਾਂ ਹੀ ਡੁੱਬ ਗਿਆ। ਤੁਸੀਂ ਲਾ ਲਓ ਇੱਕ ਗਰੀਬ ਦਾ ਪਰਿਵਾਰ।
ਠੀਕ ਹੈ, ਸੁਲਤਾਨਪੁਰ ਲੋਧੀ ਲਾਗੇ ਤਾਜਪੁਰ ਮੋੜ ਹੈ, ਉੱਥੇ ਇੱਕ ਇਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੰਦੀਪ ਸਿੰਘ ਦੀ, ਤੇ ਬੇਟੀ ਜਿਹੜੀ ਹੈ ਇੱਕ ਏਕਨੂਰ, ਇਹਦੀ ਰਸਤੇ ਜਾਂਦੇ ਮੌਤ ਹੋਈ।
ਅੱਛਾ, ਤੇ ਵੀ ਕੋਈ ਅੰਨਿਆ ਘਾਇਲ ਹੋਏ?
ਅਸੀਂ ਹੁਣ ਹਾਂਜੀ। ਹਾਂਜੀ, ਦੋ ਹੋਰ ਘਾਇਲ ਹੋਏ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਇਸ ਵੇਲੇ ਦੀ ਮੰਦਭਾਗੀ ਖਬਰ ਜਿਹੜੀ ਕੀ ਹੈ ਸਾਹਮਣੇ ਆ ਰਹੀ ਹੈ, ਮੈਤਪੁਰ ਤੋਂ ਇੱਕ ਪਰਿਵਾਰ ਇੱਕ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਤੇ ਇੱਕ ਭਿਅੰਕਰ ਇੱਕ ਕਾਰ ਫੇਟ ਵਾਲੇ ਨੇ ਮਾਰੀ। ਬੜੀ ਬੁਰੀ ਤਰ੍ਹਾਂ ਜਿਹੜੀ ਕੀ ਹੈ ਕਾਰ ਫੇਟ ਮਾਰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪਰਿਵਾਰ ਗਿਰ ਜਾਂਦਾ ਵੈ ਤੇ ਇੱਕ ਬੜਾ ਹੀ ਵੱਡਾ ਹਾਦਸਾ ਵਾਪਰਦਾ ਪਰਿਵਾਰ ਦੇ ਨਾਲ। ਤੇ ਦੱਸਿਆ ਜਾ ਰਿਹਾ ਜਾਣਕਾਰੀ ਅਨੁਸਾਰ ਇੱਕ 6 ਸਾਲ ਦੀ ਬੱਚੀ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੇ ਪਿਤਾ ਦੀ ਵੀ ਜਿਹੜੀ ਕੀ ਹੈ ਮੌਤ ਹੋ ਜਾਂਦੀ ਹੈ। ਕੀ ਕਾਰਨ ਰਿਹਾ ਹੋਵੇਗਾ ਮੌਤ ਦਾ, ਕਿੱਦਾਂ ਮੌਤ ਹੋਈ ਹੈ, ਕਿੱਦਾਂ ਉਹ ਕਿੱਥੇ ਜਾ ਰਿਹਾ ਸੀ ਪਰਿਵਾਰ, ਕਿੱਥੋਂ ਆ ਰਿਹਾ ਸੀਗਾ, ਸਾਰੀ ਜਾਣਕਾਰੀ ਲੈਂਦੇ ਹਾਂ। ਉਹਨਾਂ ਦੇ ਪਰਿਵਾਰਕ ਮੈਂਬਰ ਮੇਰੇ ਨਾਲ, ਰਿਸ਼ਤੇਦਾਰ ਮੇਰੇ ਨਾਲ ਜੁੜ ਚੁੱਕੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮਨਦੀਪ ਕੌਰ।
ਮਨਦੀਪ ਜੀ, ਕੀ ਹੋਇਆ ਕੀ ਸੀ ਅਸਲ ਦੇ ਵਿੱਚ?
ਮੇਰੇ ਬ੍ਰਦਰ ਸੀਗੇ, ਹਾਂਜੀ, ਮੇਰੇ ਕੋਲੇ ਆਏ ਸੀਗੇ। ਹਾਂਜੀ, ਉਹ ਅੰਮ੍ਰਿਤਸਰ ਜਾਂਦੇ ਸੀਗੇ ਤਾਂ ਰਿਸ਼ਤੇਦਾਰੀ ਵਿੱਚ ਹੀ, ਤੇ ਉਹ ਰਸਤੇ ਵਿੱਚ ਉਹਨਾਂ ਦਾ ਅਚਾਨਕ ਐਕਸੀਡੈਂਟ ਹੋ ਗਿਆ, ਤਾਂ ਉਹ ਗੱਡੀ ਵਾਲੇ ਪਤਾ ਨਹੀਂ ਲੱਗਾ ਕਿੱਥੇ ਚਲੇ ਗਏ ਆ ਤੇ ਇਹਨਾਂ ਨੂੰ ਸੱਟਾਂ ਲਾ ਗਏ, ਤੇ ਮਗਰ ਫਿਰ ਵੀ ਬਹੁਤ ਔਖਾ ਹੋ ਗਿਆ ਸੀ, ਦੋ ਉਹਨਾਂ ਦੀ ਥਾਂ ਤੇ ਡੈਥ ਹੋ ਗਈ।
ਕਿੰਨੇ ਕੁ ਜਣੇ ਦੀ ਡੈਥ ਹੋਈ?
ਵਿੱਚ ਇੱਕ ਮੇਰਾ ਬ੍ਰਦਰ ਮੁੱਕ ਗਿਆ, ਇੱਕ ਭਤੀਜੀ ਮੁੱਕ ਗਈ ਆ। ਹਾਂਜੀ, ਭਰਜਾਈ ਦੀ ਹਾਲਤ ਖਰਾਬ ਆ ਤਾਂ ਭਤੀਜੀ ਦੀ ਵੀ ਖਰਾਬ ਆ।
ਤੇ ਇਹ ਮਤਲਬ ਇਹ ਤੁਹਾਨੂੰ ਤੁਹਾਡੇ ਘਰੇ ਆਏ ਸੀਗੇ?
ਨਹੀਂ ਸਰ, ਉੱਥੋਂ ਮਤਲਬ ਕਿ ਜਿਨ੍ਹਾਂ ਨੇ ਚੱਕ ਕੇ ਗਾਂਹ ਦਾਖਲ ਕਰਾਇਆ, ਉਹਨਾਂ ਨੇ ਮੈਨੂੰ ਫੋਨ ਕੀਤੇ ਕਿ ਛੇਤੀ ਆ ਜਾਓ ਕਿ ਤੁਹਾਡੇ ਮਰੀਜ਼ ਦੇ ਸੱਟ ਲੱਗ ਗਈ ਆ ਤੁਹਾਡੇ ਬੰਦਿਆਂ ਦੇ, ਤੁਸੀਂ ਕੌਣ ਬੋਲਦੇ ਆ? ਤੇ ਮਿੰਟੋ ਮਿੰਟ ਹੀ ਤੁਸੀਂ ਕਪੂਰਥਲਾ ਪਹੁੰਚੇ, ਅਸੀਂ ਉੱਥੇ ਪਹੁੰਚ ਗਏ ਸੀਗੇ।
ਉੱਥੇ ਕਿਸੇ ਨੇ ਕੋਈ ਰੈਫਰ ਨਹੀਂ ਕੀਤਾ ਜਾਂ ਕੋਈ ਹਸਪਤਾਲ ਦੇ ਵਿੱਚ ਲੈ ਕੇ ਨਹੀਂ ਗਏ ਦਾਖਲ?
ਕੀ ਕਹਿੰਦੇ ਸੀ ਕਿ ਤੁਸੀਂ ਸਾਨੂੰ ਇੱਦਾਂ ਕਰੋ ਵੀ ਤੁਸੀਂ ਲੁਧਿਆਣੇ ਲੈ ਜਾਓ। ਪਹਿਲਾਂ ਸਾਨੂੰ ਕਹਿੰਦੇ ਕਿ ਜਲੰਧਰ ਲੈ ਜਾਓ, ਫਿਰ ਜਲੰਧਰ ਤੋਂ ਬਾਅਦ ਕਹਿੰਦੇ ਕਿ ਤੁਸੀਂ ਲੁਧਿਆਣੇ ਲੈ ਜਾਓ। ਅਸੀਂ ਰਸਤੇ ਵਿੱਚ ਪਹਿਲਾਂ ਕਪੂਰਥਲੇ ਗਏ, ਕਪੂਰਥਲੇ ਤੋਂ ਫਿਰ ਬੱਸ ਸਟੈਂਡ 'ਤੇ ਪਹੁੰਚੇ। ਉਸ ਤੋਂ ਬਾਅਦ ਉਹ ਕਹਿੰਦੇ ਕਿ ਜਿੱਥੇ ਫੈਕਟਰੀ 'ਚ ਕੰਮ ਕਰਦਾ ਬੌਨ ਬ੍ਰੈਡ ਵਿੱਚ, ਤਾਂ ASI ਕਹਿੰਦਾ ਕਿ ਜਿੱਥੇ ਬੌਨ ਬ੍ਰੈਡ ਫੈਕਟਰੀ 'ਚ ਕੰਮ ਕਰਦਾ ਵਾ, ਤੁਸੀਂ ਉਹਨਾਂ ਦਾ ਨੰਬਰ ਦੇਵੋ, ਉਹਨਾਂ ਨਾਲ ਗੱਲ ਕਰਾਓ। ਤੇ ਉਹਨਾਂ ਦਾ ਫੋਨ ਥਾਂ 'ਤੇ ਟੁੱਟ ਗਿਆ ਸੀਗਾ। ਹਾਂਜੀ, ਤਾਂ ਸਾਡੇ ਕੋਲ ਉਹਨਾਂ ਦਾ ਨੰਬਰ ਹੈ ਨਹੀਂ ਸੀਗਾ। ਫਿਰ ਉਹ ਕਹਿੰਦੇ ਵੀ ਅਸੀਂ ਦਾਖਲ ਨਹੀਂ ਕਰ ਸਕਦੇ, ਤੁਸੀਂ ਗਾਂਹ ਲੈ ਜਾਓ।
ਕੌਣ ਕਹਿੰਦਾ?
ਹਾਂਜੀ, ASI ਇੱਥੇ ਆਪਣੇ ਕਾਟ ਮੰਗਦੇ ਸੀਗੇ, ਕਹਿੰਦੇ ਕਿ
ਕੌਣ ਕਹਿੰਦਾ? ESI
5 ਲੱਖ ਵਾਲਾ ਕਾਰਡ ਮੰਗਦੇ ਨਾ ਕੋਈ।
ਤੁਸੀਂ
ESI hospital.
ਹਾਂਜੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਸਾਡੀ ਕੋਈ ਨਹੀਂ ਸੁਣਾਈ ਹੋਈ ਉੱਥੇ।
ਪਰਿਵਾਰ ਨੂੰ ਕਿਹੜੇ ਕਿਹੜੇ ਹਸਪਤਾਲਾਂ ਵਿੱਚ ਘੁਮਾਉਂਦੇ ਨੇ?
ਅਸੀਂ ਤਿੰਨ ਚਾਰ ਹਸਪਤਾਲ ਸਰ ਖੜਿਆ।
ਤਿੰਨ ਚਾਰ ਹਸਪਤਾਲ। ਤੇ ਬੱਚੀ ਦੀ ਮੌਤ ਕਿੱਦਾਂ ਹੋਈ?
ਬੱਚੀ ਤੇ ਵਿਚਾਰੀ ਚੁੱਕ ਕੇ ਭੂਆ ਉਹਦੀ ਲਈ ਫਿਰਦੀ ਰਹੀ ਆ, ਬੱਚੀ ਦੀ ਨਾਲ ਰਾਹ 'ਚ ਮੌਤ ਹੋ ਗਈ।
ਰਾਹ 'ਚ ਮੌਤ ਹੋਈ ਹੈ? ਇਹ ਕਿਹਦੀ ਲਾਪਰਵਾਹੀ ਕਰਕੇ ਮੌਤ ਹੋਈ ਹੈ?
ਹਾਂ। ਇਹ ਲਾਪਰਵਾਹੀ ਸਰ ਗੱਡੀ ਵਾਲੇ ਦੀ।
ਕਿਹੜੇ?
ਗੱਡੀ ਘੁਮਾ ਕੇ ਲਿਆ ਕੇ, ਉਹ ਮੁੰਡਾ ਬਾਹਰੋਂ ਆਇਆ ਸੀ। ਹੁਣ ਉਹ ਕਹਿੰਦੇ ਵੀ ਬਾਹਰੋਂ ਵੀ ਆਇਆ ਵਾ ਕਿਤੇ, ਉਹ ਕਹਿੰਦੇ ਛੋਟਾ ਵਾ ਕਿਤੇ, ਹੁਣ ਉਹਨਾਂ ਪੈਸਾ ਚਾੜਤਾ। ਸਾਡੀ ਸਰ ਕੋਈ ਸੁਣਾਈ ਨਹੀਂ ਹੁੰਦੀ ਗੀ।
ਅੱਛਾ ਜੀ, ਕੌਣ ਬਾਹਰੋਂ ਆਇਆ ਸੀ?
ਉਹ ਜਿਹੜੇ ਨੇ ਗੱਡੀ ਵਿੱਚ ਮਾਰੀ ਆ।
ਅੱਛਾ, ਤਾਂ ਉਹ ਗੱਡੀ ਦਾ ਕੋਈ ਪਤਾ ਤਾਂ ਪਤਾ ਲੱਗਿਆ?
ਉਹ ਉੱਥੋਂ ਦੀ ਹੈ, ਲੋਹੀਆਂ ਦੀ ਗੱਡੀ ਆ।
ਲੋਹਿਆਂ ਦੀ ਗੱਡੀ?
ਲੋਹੀਆਂ ਦੀ, ਸੁਲਤਾਨਪੁਰ ਲੋਧੀ ਲਾਗੇ ਲੋਹੀਆਂ, ਗੱਡੀ ਉੱਥੋਂ ਦੀ ਗਈ ਆ।
ਲੋਹੀਆਂ ਦੀ। ਹਾਂਜੀ ਹਾਂਜੀ ਹਾਂਜੀ। ਤੇ ਕਿੰਨੇ ਕੁ ਜਣਿਆਂ ਨੂੰ ਉਹ ਫੇਟ ਮਾਰੀ ਗੱਡੀ ਨੇ ਤੇ ਕਿੰਨੇ ਕੁ ਜਾਣੇ ਘਾਇਲ ਨੇ?
ਚਾਰ ਜਣੇ ਆ।
ਚਾਰ ਜਣੇ ਸੀਗੇ। ਇਹ ਕਿਹਦੇ ਤੇ ਸੀਗੇ ਚਾਰ ਜਣੇ?
ਹਾਂ, ਇਹ ਬੈਕ ਤੇ, ਮੋਟਰਸਾਈਕਲ ਤੇ।
ਬਾਈਕ ਤੇ ਸੀਗੇ।
ਹਾਂ,
ਠੀਕ ਹੈ। ਤੇ ਉਹ ਕਿਹਦੀ ਕਿਹਦੀ ਮੌਤ ਹੋਈ ਹੈ?
ਉਹ ਹੋਈ ਆ, ਮੇਰੇ ਜਵਾਈ ਦੀ ਹੋਈ ਆ, ਮੇਰੀ ਦੋਹਤੀ ਦੀ ਹੋਈ ਆ। ਇੱਕ ਮੇਰੀ ਦੋਹਤੀ ਸੀਰੀਅਸ ਆ ਤੇ ਕੁੜੀ ਵੀ ਸੀਰੀਅਸ ਆ।
ਅੱਛਾ ਜੀ। ਤੇ ਹੁਣ ਸਿਵਲ ਹਸਪਤਾਲ ਦੇ ਵਿੱਚ ਕੀ ਡਾਕਟਰਾਂ ਨੇ ਕਿਹਾ ਵਾ?
ਸਿਵਲ ਹਸਪਤਾਲ 'ਚ ਡਾਕਟਰਾਂ ਨੇ ਹੁਣ ਵੀ ਪਰਚਾ ਪੁਰਚਾ ਕੱਟ ਕੇ ਉਹਨਾਂ ਨੇ ਸਾਰਾ ਕੁਛ, ਤੇ ਹੁਣ ਅਸਕਰੇ ਅਸਕਰੇ ਹੁੰਦੇ।
ਸਰ, ਸਾਡੀ ਕੋਈ ਸੁਣਾਈ ਨਹੀਂ ਕੀਤੀ ਹੈਗੀ। ਅਸੀਂ ਉਹਨਾਂ ਦੇ ਇੰਨੇ ਮਿੰਨਤਾਂ ਤਰਲੇ ਕੀਤੇ ਤਿੰਨ ਚਾਰ ਹਸਪੀਟਲ 'ਚ। ਅਸੀਂ ਤਾਂ 3-2 ਵਜੇ ਦੇ ਲੱਗੇ ਹੋਏ ਆ ਤੇ ਅਸੀਂ ਤਾਂ ਮੈਂ ਤਾਂ ਪੈਰੀ ਵੀ ਪੈਂਦੀ ਰਹੀ, ਮੇਰੀ ਕੋਈ ਵੀ ਸੁਣਾਈ ਨਹੀਂ ਹੋਈ ਹੈਗੀ।
ਪੈਰੀਂ ਹੱਥ ਲਾਇਆ ਤਾਂ ਵੀ ਨਹੀਂ ਸਾਡੀ ਕੋਈ ਸੁਣਾਈ
ਮੇਰਾ ਬ੍ਰਦਰ ਆ, ਭਰਜਾਈ ਤੇ ਦੋ ਮੇਰੀਆਂ ਭਤੀਜੀਆਂ ਵਾ। ਸਾਡੀ ਕਿਸੇ ਡਾਕਟਰ ਨੇ ਨਹੀਂ ਸੁਣਿਆ ਹੈਗੀ।
ਘਰੇ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ।
ਜਿਹਦੀ ਮੌਤ ਹੋਈ ਹੈ, ਉਹ ਬੱਚੀ ਦੀ ਉਮਰ ਕੀ ਹੈ?
ਬੱਚੀ ਦੀ ਉਮਰ 9ਵਾਂ ਸਾਲ ਜਾਂਦਾ ਵਾ।
ਤੇ ਜਿਹੜੀ ਦੂਜੀ ਬੱਚੀ ਘਾਇਲ ਆ, ਉਹ ਕਿੰਨੀ?
ਉਹਨਾਂ ਦੀ 7 ਸਾਲ ਦੀ ਆ।
ਦੂਜੀ ਬੱਚੀ ਕੀ ਹੈ?
ਨੂਰ ਕੌਰ।
ਹਾਂਜੀ।
ਹਾਂਜੀ, ਕੋਹੇ ਨੂਰ ਉਹਦਾ ਨਾਮ ਆ। 6 ਸਾਲ ਦੀ ਬੱਚੀ ਆ, ਉਹਦੀ ਡੈਥ ਹੋ ਗਈ ਆ ਤੇ ਵੱਡੀ 9 ਸਾਲ ਦੀ ਆ। ਹਾਂਜੀ, ਤਾਂ ਉਹਨਾਂ ਨੂੰ ਉਹ ਇੱਥੇ ਆ, ਐਮਰਜੈਂਸੀ ਆ, ਭਰਜਾਈ ਵੀ ਐਮਰਜੈਂਸੀ। ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ ਵੀਰ ਜੀ। ਅਸੀਂ 2 ਵਜੇ ਦੇ ਲੈ ਕੇ ਤੁਰੇ ਫਿਰਦੇ ਆ ਇਹਨਾਂ ਨੂੰ। ਅਸੀਂ ਉਹਨਾਂ ਦੇ ਪੈਰੀ ਪੈ ਮਿੰਨਤਾਂ ਕੀਤੀਆਂ, ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ ਹੈਗੀ।
ਐਕਸੀਡੈਂਟ ਕਦੋਂ ਹੋਇਆ ਜੀ? ਕਿੰਨੇ ਵਜੇ ਹੋਇਆ?
3 ਵਜੇ ਇਹਨਾਂ ਨੇ ਮੈਨੂੰ 2, 2:30 ਵਜੇ।
ਕਿਸੇ ਹਸਪੀਟਲ ਵਾਲਿਆਂ ਨੇ ਦਾਖਲ ਨਹੀਂ ਕੀਤਾ, ਬੱਚੀ ਦੀ ਰਾਹ 'ਚ ਮੌਤ ਹੋਈ ਹੈ ਯਾਨੀ ਕਿ।
ਰਾਹ 'ਚ ਮੌਤ ਹੋਈ ਹੈ?
ਹਾਂਜੀ, ਹਾਂਜੀ।
ਉਹ ਕਿਹੜੇ ਕਿਹੜੇ ਹਸਪਤਾਲ ਨੇ ਦਾਖਲ?
ਪਹਿਲਾਂ ਸਿਵਲ ਹਸਪੀਟਲ ਕਪੂਰਥਲੇ, ਫਿਰ ਇੱਥੇ ਲੁਧਿਆਣੇ ਦਾ ਜਿਹੜਾ ਹੈਗਾ ਸੀਗਾ ਪਹਿਲਾ ਹਸਪੀਟਲ, ਉੱਥੇ ਲੈ ਕੇ ਆਏ, ਫਿਰ ਇੱਥੇ, ਹਾਂਜੀ, ਫਿਰ ਏਕਮ ਨੂਰ ਉੱਥੇ ਲੈ ਕੇ ਆਏ, ਉਹਨਾਂ ਨੇ ਵੀ ਗਾਂਹ ਭੇਜਤਾ। ਹੁਣ ਇੱਥੇ ਲੈ ਕੇ ਆਏ, ਇਹ ਕਹਿੰਦੇ ਐਕਸਰੇ ਕਰਾਓ ਤੁਸੀਂ, ਫਿਰ ਅਸੀਂ ਦਾਖਲ ਕਰਨਾ ਵਾ। ਇਹ ਕੋਈ ਨਹੀਂ ਸਾਡੀ ਸੁਣਵਾਈ ਕਰਦੇ।
ਇਹ ਐਕਸੀਡੈਂਟ ਹੋਇਆ ਕਦੋਂ ਹੈ, ਕਿੰਨੇ ਵਜੇ ਦੇ ਸਮਾਂ?
2:30 ਵਜੇ ਦੀ ਗੱਲ ਆ।
2:30 ਵਜੇ ਦੁਪਹਿਰ ਦੀ ਗੱਲ ਹੈ?
ਹਾਂਜੀ, ਹਾਂਜੀ, ਦੁਪਹਿਰ, ਹਾਂਜੀ, ਹਾਂਜੀ।
ਦਿਨ ਦਿਹਾੜੇ।
ਇਹ ਪਰਿਵਾਰ ਕਿੱਥੇ ਜਾ ਰਿਹਾ ਸੀਗਾ?
ਇਹ ਅੰਮ੍ਰਿਤਸਰ ਜਾ ਰਿਹਾ ਸੀ।
ਕਿਹਦੇ ਕੋਲ ਜਾ ਰਿਹਾ ਸੀਗਾ?
ਇਹ ਆਪਦੀ ਵੋਟੀ ਨਾਨਕੀ ਜਾ ਰਹੀ ਸੀਗੀ। ਹਾਂਜੀ।
ਠੀਕ ਹੈ, ਤੇ ਇਹ ਮੋਟਰਸਾਈਕਲ ਆਪਦਾ ਸੀਗਾ?
ਹਾਂਜੀ, ਹਾਂਜੀ, ਆਪਦਾ, ਆਪਦਾ।
ਠੀਕ ਹੈ, ਤੇ ਹੁਣ ਕੀ ਇਨਸਾਫ ਕੀ ਚਾਹੁੰਦੇ ਹੋ ਭਾਜੀ?
ਬਸ ਸਾਨੂੰ ਇਨਸਾਫ, ਉਹ ਭਾਈ ਫੜਨਾ ਚਾਹੀਦਾ ਵਾ ਯਾਨੀ ਕਿ
ਕੁਛ ਪਤਾ ਲੱਗਿਆ ਉਹ ਗੱਡੀ ਵਾਲੇ ਦਾ?
ਹਾਂਜੀ, ਉਹ ਕਹਿੰਦੇ ਲੋਹੀਆਂ ਦਾ ਵਾ ਤੇ ਮਾੜਾ ਮੋਟਾ ਪਤਾ ਲੱਗਦਾ ਵਾ ਯਾਨੀ ਕਿ।
ਸੀਸੀਟੀਵੀ ਵਗੈਰਾ ਕੋਈ ਉੱਥੇ ਸੀਗੀ?
ਉਹ ਪਤਾ ਨਹੀਂ, ਉਹਦੇ ਜਿਹੜੇ ਉੱਥੇ ਹੋਣਗੇ ਉਹਨਾਂ ਨੂੰ ਹੀ ਪਤਾ ਲੱਗੂਗਾ ਉਹਨਾਂ ਤੋਂ ਹੀ। ਹਾਂਜੀ।
ਠੀਕ ਹੈ, ਸੋ ਬਿਲਕੁਲ ਇਹ ਤਸਵੀਰਾਂ ਨੇ ਪਰਿਵਾਰ ਦੀਆਂ, ਇਹ ਉਹਨਾਂ ਦੇ ਸਿਸਟਰ ਨੇ, ਜਿਹਦੇ ਮੁੰਡੇ ਦੀ, ਜਿਹੜੇ ਵਿਅਕਤੀ ਦੀ ਡੈਥ ਹੋਈ ਆ, ਸੰਦੀਪ ਨਾਮ ਦੱਸਿਆ ਜਾ ਰਿਹਾ ਉਹਦਾ, ਤੇ ਇੱਕ ਛੋਟੀ ਬੱਚੀ, ਮਾਸੂਮ ਜੀ ਬੱਚੀ, 6 ਸਾਲ ਦੀ ਬੱਚੀ ਸੀਗੀ, ਕੋਹੀਨੂਰ ਉਸ ਦਾ ਨਾਮ ਹੈ, ਜਿਹਦਾ ਦੱਸਿਆ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਵੱਲੋਂ ਕਿ ਚਾਰ ਹਸਪਤਾਲਾਂ ਦੇ ਵਿੱਚ ਜਿਹੜਾ ਕੀ ਹੈ ਉਹਨਾਂ ਨੂੰ ਘੁਮਾਇਆ ਗਿਆ, ਕਿਤੇ ਵੀ ਕੋਈ ਹਸਪਤਾਲ ਦੇ ਵਿੱਚ ਐਡਮਿਟ ਨਹੀਂ ਕੀਤਾ ਗਿਆ। ਇਸ ਕਾਰਨ ਉਸ ਦੀ ਰਾਹ ਦੇ ਵਿੱਚ ਮੌਤ ਹੋ ਜਾਂਦੀ ਹੈ। ਚਾਰ ਹਸਪਤਾਲਾਂ ਵਿੱਚ ਘੁਮਾਇਆ, ਕਿਤੇ ਵੀ ਛੋਟੀ ਬੱਚੀ ਨੂੰ, ਨਾਬਾਲਿਗ ਬੱਚੀ ਨੂੰ, ਕੋਮਲ ਜੀ ਮਾਸੂਮ ਬੱਚੀ ਨੂੰ ਐਡਮਿਟ ਨਹੀਂ ਕੀਤਾ ਗਿਆ ਤੇ ਉਹਦੀ ਮੌਕੇ ਤੇ ਜਿਹੜੀ ਰਾਹਗੀਰੀ ਦੇ ਵਿੱਚ ਜਿਹੜੀ ਕਿ ਮੌਤ ਹੋ ਜਾਂਦੀ ਹੈ। ਹਾਲਾਂਕਿ ਐਕਸੀਡੈਂਟ ਜਿਹੜਾ ਕੀ ਹੈ ਹੋਇਆ ਹੁੰਦਾ ਹੈ, ਦੁਪਹਿਰੇ ਹੋਇਆ ਹੁੰਦਾ, ਦਿਨ ਦਿਹਾੜੇ ਇੱਕ ਗੱਡੀ ਵਾਲਾ ਫੇਟ ਮਾਰ ਕੇ ਫਰਾਰ ਹੋ ਜਾਂਦਾ ਹੈ ਮੌਕੇ ਤੋਂ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪਰਿਵਾਰ ਘਾਇਲ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਮੌਕੇ ਤੇ ਜਿਹੜਾ ਕਿ ਐਂਬੂਲੈਂਸ ਬੁਲਾਈ ਜਾਂਦੀ ਹੈ ਤੇ ਕੋਈ ਵੀ ਹਸਪਤਾਲ ਦਾਖਲ ਕਰਨ ਵਾਸਤੇ ਨਹੀਂ ਮਨਜ਼ੂਰੀ ਭਰਦਾ। ਕਿਉਂ ਨਹੀਂ ਭਰਦਾ? ਸਭ ਤੋਂ ਵੱਡਾ ਪ੍ਰਸ਼ਨ ਚਿੰਨ੍ਹ ਹੈ। ਜੇਕਰ ਸਰਕਾਰਾਂ ਐਡੀਆਂ ਵੱਡੀਆਂ ਵੱਡੀਆਂ ਦਾਅਵੇ ਕਰਦੀਆਂ ਨੇ ਇਲਾਜ ਦਾ ਕਿ ਇਹ ਇਲਾਜ ਦਿੱਤਾ ਜਾਏਗਾ, ਪਰ ਇਸ ਬੱਚੀ ਦੀ ਮੌਤ ਤੇ ਉਸ ਵਿਅਕਤੀ, ਉਸਦੇ ਪਿਤਾ ਦੀ ਮੌਤ ਕਿਸ ਤਰ੍ਹਾਂ ਹੋ ਗਈ? ਕਿਉਂ ਉਹਨਾਂ ਨੂੰ Ludhiana ਆਉਣਾ ਪਿਆ, Ludhiana ਸਿਵਲ ਹਸਪਤਾਲ ਆਉਣਾ ਪਿਆ? ਕਿਉਂ ਆਉਣਾ ਪਿਆ? ਬੜਾ ਹੀ ਲੰਬਾ ਸਫ਼ਰ ਤੈਅ ਕਰਕੇ ਆਉਣਾ ਪਿਆ। ਬਹੁਤ ਹੀ ਜੇਕਰ ਪਰਿਵਾਰ ਦੇ ਦੋ ਸਦੱਸਿਆਂ ਨੂੰ ਹੋਰ ਕੁਝ ਮੌਤ ਹੋ ਜਾਂਦੀ ਉਹਨਾਂ ਦੀ, ਤੇ ਉਹਨਾਂ ਦਾ ਜ਼ਿੰਮੇਦਾਰ ਕੌਣ ਸੀਗਾ? ਹਾਲਾਂਕਿ 6 ਮਹੀਨੇ ਲੜਕੀ ਤੇ ਉਸਦੇ ਪਿਤਾ ਇਹ ਪਰਿਵਾਰ ਖੋ ਚੁੱਕਾ ਹੈ। ਬੜੀ ਦੁਰਭਾਗੀ ਘਟਨਾ ਵੈ, ਬੜੀ ਹੀ ਮੰਦਭਾਗੀ ਖਬਰ ਹੈ ਕਿ 6 ਮਹੀਨੇ ਦੀ ਬੱਚੀ ਔਰ ਉਸਦੇ 6 ਸਾਲ ਦੀ ਬੱਚੀ ਅਤੇ ਉਸਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਦੇ ਵਿੱਚ, ਦਰਦਨਾਕ ਹਾਦਸੇ ਦੇ ਵਿੱਚ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਹੈ ਜੀ।
ਤੁਸੀਂ ਸਮਾਜ ਸੇਵੀ ਹੋ?
ਸਮਾਜ ਸੇਵੀ ਲਾ ਲਓ ਜਾਂ ਇੱਕ ਉੱਦਾਂ ਮੈਂ ਤਾਂ ਇੱਥੇ ਕਿਸੇ ਦੀ ਵੈਸੇ ਹੈਲਪ ਕਰਨ ਆਇਆ ਸੀਗਾ।
ਅੱਜ ਕੀ ਮਾਮਲਾ ਹੋਇਆ ਇੱਥੇ ਸਿਵਲ ਹਸਪਤਾਲ?
ਇੱਥੇ ਜੀ ਕੋਈ ਸਾਡਾ ਬੰਦਾ ਸੀਗਾ, ਕਿਸੇ ਨੇ ਮੈਨੂੰ ਦੱਸਿਆ ਉਹਦਾ ਐਕਸੀਡੈਂਟ ਹੋਇਆ ਸੀ 3 ਦਿਨ ਪਹਿਲਾਂ, ਉਹ ਲਵਾਰਿਸ ਵਾਰਡ 'ਚ ਸੀ।
ਠੀਕ ਹੈ ਜੀ।
ਚਲੋ ਪ੍ਰਮਾਤਮਾ ਦੀ ਮਿਹਰ ਨਾਲ ਉਹ ਤਾਂ ਠੀਕ ਸੀ, ਪਰ ਇਹ ਕੀ ਪਤਾ ਸੀ ਵੀ ਅਸੀਂ ਕਿਸੇ ਹੋਰ ਨੂੰ ਪਰਮਾਤਮਾ ਨੇ ਡਿਊਟੀ ਲਾਤੀ ਉੱਥੇ ਦੇਖਣ ਨਹੀਂ। ਇੱਥੇ ਕੋਈ ਐਕਸੀਡੈਂਟ ਹੋਇਆ ਸੀਗਾ ਸੁਲਤਾਨਪੁਰ ਲੋਧੀ।
ਅੱਛਾ ਜੀ।
ਦੋ ਬੱਚੀਆਂ ਸੀ, ਉਹਨਾਂ ਦੀ ਮਦਰ ਸੀ ਤੇ ਉਹਨਾਂ ਦਾ ਫਾਦਰ ਸੀ।
ਜੀ।
ਜਿਹੜਾ ਕਿ ਮੌਕੇ ਤੇ ਐਕਸੀਡੈਂਟ ਦੇ ਵਿੱਚ ਉਹ ਬੱਚੀਆਂ ਦੇ ਫਾਦਰ ਦੀ ਤੇ ਇੱਕ ਛੋਟੀ ਬੱਚੀ ਦੀ 6 ਸਾਲ ਦੀ ਦੀ ਡੈਥ ਹੋ ਗਈ, ਜੋ ਕਿ ਉੱਥੋਂ ਮੌਕੇ ਤੇ ਫਾਦਰ ਦੀ ਡੈਥ ਹੋਣ ਤੋਂ ਬਾਅਦ 'ਚ ਪੁਲਿਸ ਨੇ ਉਹਨਾਂ ਨੂੰ ਕੋਈ ਰੈਫਰ ਕੀਤਾ, ਐਂਬੂਲੈਂਸ ਬੁਲਾਈ, ਕਿਸੇ ਨੇ ਉਹਨਾਂ ਨੂੰ ਨਾ ਜੀ ਦੇਖੋ ਸਾਂਭਿਆ ਨਹੀਂ।
ਜੀ।
ਉਹ ਕਿੱਥੋਂ ਚੱਲ ਕੇ ਆਏ ਲੁਧਿਆਣੇ ਇੱਥੇ ਸਿਵਲ 'ਚ, ਰਾਸਤੇ ਦੇ ਵਿੱਚ ਜਲੰਧਰ ਵੀ ਐਡਾ ਵੱਡਾ ਸ਼ਹਿਰ ਹੈ, ਉੱਥੇ ਵੀ ਦੇਖੋ ਇੰਨੇ ਵੱਡੇ ਹਸਪੀਟਲ ਆ, ਇੱਥੇ ਕਿਸੇ ਨੇ ਉਹਨਾਂ ਦੀ ਮਤਲਬ ਕਿ ਪੁੱਛਿਆ ਨਹੀਂ ਬੰਦੇ ਦੀ। ਇੰਨੀ ਆਪਣੇ ਮੁਲਕ ਦੇ ਵਿੱਚ ਆਹ ਬੰਦੇ ਦੀ ਤੁਸੀਂ ਵੈਲਿਊ ਲਾ ਲਓ, ਠੀਕ ਹੈ। ਹਾਲਾਂਕਿ ਉਹ ਵਿਚਾਰਾ ਇੱਕ ਵਧੀਆ ਗ੍ਰਹਿਸਤੀ 'ਚ ਪਿਆ ਸੀ, ਬੱਚਿਆਂ ਨੂੰ ਪਾਲਦਾ ਸੀ। ਇੱਥੇ ਸਾਡੇ ਚੰਡੀਗੜ੍ਹ ਰੋਡ ਤੇ ਜੋ ਦੱਸਦੇ ਆ ਉਹਨਾਂ ਦੇ ਪਿੰਡ ਦੇ, ਉਹ ਜੌਬ ਕਰਦਾ ਸੀ ਤੇ ਉਹਨਾਂ ਨੂੰ ਪਾਲਦਾ ਸੀ। ਮੈਂ ਤਾਂ ਇੱਕ ਜਸਟ ਤੁਰਿਆ ਜਾਂਦਾ ਸੀ, ਜਿਵੇਂ ਬੱਚੀ ਉੱਥੇ ਪਈ ਸੀ, ਪੁੱਛਿਆ ਜੀ ਉਹਦੇ ਸਕੇ ਸੰਬੰਧੀਆਂ ਨੂੰ ਕੀ ਹੋ ਗਿਆ, ਵੀ ਐਕਸੀਡੈਂਟ ਹੋ ਗਿਆ। ਇੱਕ ਬੱਚੀ 6 ਸਾਲ ਦੀ ਜਿਹਦੀ ਡੈਥ ਹੋਈ ਹੈ, ਉਹਨੂੰ ਇੱਥੇ ਕੋਈ ਮੋਇਸਚਰੀ 'ਚ ਰੱਖਣ ਲਈ ਪ੍ਰਬੰਧ ਨਹੀਂ ਕੋਈ ਕਰਾ ਰਿਹਾ ਸੀ। ਪੁਲਿਸ ਵੀ ਉੱਥੋਂ ਬਕਾਇਦਾ ਆਈ, ਉਹ ਵੀ ਉਹ ਮਤਲਬ ਕਿ ਨਾ ਇੱਕ ਜਿਵੇਂ ਤੁਸੀਂ ਇਹ ਲਾ ਲਓ ਵੀ ਜਾਨਵਰ ਤੋਂ ਵਿਚਾਰੀ ਦੀ ਬੱਤਰ ਹਾਲਤ ਸੀ। ਉਹਨੂੰ ਮੈਂ ਆਪ ਖੁਦ ਚੱਕਿਆ, ਰਿਕੁਐਸਟ ਕੀਤੀ ਉੱਥੇ ਡਾਕਟਰ ਸਾਹਿਬ ਨੂੰ, ਪੁਲਿਸ ਵਾਲਿਆਂ ਨੂੰ ਵੀ ਯਾਰ ਜਿਹੜਾ ਤਾਂ ਕੁਝ ਹੋਣਾ ਸੀ ਚਲੋ ਹੋ ਗਿਆ, ਵੀ ਇਹ ਬੱਚੀ ਦੀ ਜਿਹੜੀ ਇਹਦੀ ਡੈੱਡ ਬੋਡੀ ਆ, ਇਹਨੂੰ ਆਪਾਂ ਕਿਉਂ ਰੋਲ ਰਹੇ ਹਾਂ। ਤੇ ਉਹ ਚਲੋ ਜੀ ਕਹਿ ਕਹਾ ਕੇ ਹੋਰ ਬੰਦਿਆਂ ਨੇ ਇਕੱਠੇ ਹੋਏ ਤੇ ਉਹਨਾਂ ਨੇ ਪ੍ਰੈਸ਼ਰਾਈਜ਼ 'ਚ ਆ ਕੇ ਚਲੋ ਸਾਡੀ ਗੱਲ ਮੰਨੀ ਤੇ ਉਹਨੂੰ ਇੱਥੇ ਜਿਹੜੀ ਮੋਇਸਚਰੀ 'ਚ ਐਡਮਿਟ ਕਰਤਾ। ਤੇ ਇੱਕ ਉਹਦੀ ਮਦਰ ਹੈ ਬੱਚੀ ਦੀ, ਇੱਕ ਉਹਦੀ ਸਿਸਟਰ ਹੈ, ਉਹ ਹਲੇ ਇੱਥੇ ਹੀ ਹੈ। ਉਹਨਾਂ ਦਾ ਹੁਣ ਅਸੀਂ ਐਕਸ-ਰੇ ਵਗੈਰਾ ਕਰਾ ਰਹੇ ਹਾਂ। ਬਟ ਇੱਕ ਮੇਰੀ ਬੜੀ ਜਾਣੀ ਕਿ ਮਨ ਦੁਖੀ ਵੀ ਹੋਇਆ ਜੀ, ਕਿਉਂਕਿ ਜੇ ਕਿਸੇ ਆਪਣੇ ਮੰਤਰੀ ਦੀ, ਕਿਸੇ ਐਮਐਲਏ ਦੀ, ਕੋਈ ਮੋਹਤਬਾਰ ਸਰਕਾਰ ਦੇ ਨੁਮਾਇੰਦੇ ਦੀ ਬੱਚੀ ਜਾਂ ਉਹਦਾ ਪੁੱਤਰ ਇਦਾਂ ਹੁੰਦਾ, ਉਹਨੇ ਰੁਲਣਾ ਨਹੀਂ ਸੀ। ਸਿਰਫ ਇੱਥੇ ਗਰੀਬ ਦੀ ਧੀ ਰੁਲਦੀ ਹੈ।
ਬੇਸ਼ੱਕ ਅੱਜ ਕਹਿੰਦੇ ਨੇ ਜੀ ਸਰਕਾਰਾਂ ਬਦਲ ਗਈਆਂ ਤੇ ਹਾਲਾਤ ਅੱਜ ਵੀ ਉਹੀ।
ਦੇਖੋ ਸਰਕਾਰਾਂ ਬਦਲ ਗਈਆਂ, ਠੀਕ ਹੈ। ਆ ਮੇਰਾ ਛੋਟਾ ਵੀਰ ਹੈ, ਉਸੇ ਪਿੰਡ ਦਾ ਆ। ਇਹ ਕਹਿੰਦੇ ਜੀ ਜਿਹੜੇ ਵੋਟਾਂ ਮੰਗਣ ਆਉਂਦੇ ਸੀ ਨਾ, ਅੱਜ ਉਹ ਵੀ ਨਾਲ ਨਹੀਂ ਤੁਰੇ, ਵੀ ਇੱਕ ਪਿੰਡ ਦਾ ਬੰਦਾ ਵੀ ਯਾਰ ਉਹਦੇ ਪਿੱਛੇ ਕੋਈ ਹੈ ਨਹੀਂ। ਪਹਿਲਾਂ 6 ਮਹੀਨੇ ਪਹਿਲਾਂ ਉਹਦੇ ਡੈਥ ਹੋਈ ਆ ਬ੍ਰਦਰ ਦੀ, ਘਰੇ ਕੋਈ ਕਮਾਉਣ ਵਾਲਾ ਵੀ ਹੈ ਨਹੀਂ। ਮੈਂ ਤਾਂ ਇੱਕ ਹੱਥ ਬੰਨ੍ਹ ਕੇ ਸਰਕਾਰ ਨੂੰ, ਮੈਂ ਕੋਈ ਪੋਲੀਟੀਸ਼ੀਅਨ ਨਹੀਂ ਭਰਾਵੋ, ਮੈਂ ਤਾਂ ਇੱਕ ਫਾਰਮਰ ਹਾਂ, ਕਾਰੋਬਾਰੀ ਬੰਦੇ ਹਾਂ ਅਸੀਂ। ਬੇਨਤੀ ਇਹ ਕਰਦਾ ਸਰਕਾਰ ਅੱਗੇ ਵੀ ਸਭ ਤੋਂ ਜਿਹੜਾ ਜ਼ਰੂਰੀ ਕੰਮ ਆ ਨਾ ਜੀ, ਲੋਕਾਂ ਨੂੰ ਤੁਸੀਂ ਫ੍ਰੀ ਰਾਸ਼ਨ ਚਾਹੇ ਦਿਓ ਚਾਹੇ ਨਾ ਦਿਓ, ਪਰ ਇੱਕ ਇਲਾਜ ਦੇ ਲਈ ਘੱਟੋ ਘੱਟ ਜਿਹੜਾ ਐਕਸੀਡੈਂਟ ਹੁੰਦਾ ਉਹ ਜਿੱਥੇ ਬੰਦਾ ਮਰਜ਼ੀ ਲੈ ਜਾਵੇ ਹਸਪੀਟਲ 'ਚ, ਉਹਨੂੰ ਸਾਂਭਿਆ ਜਾਵੇ। ਤੁਸੀਂ ਦੇਖੋ, ਇੱਕ 6 ਸਾਲ ਦੀ ਬੱਚੀ ਚਲੀ ਗਈ, ਠੀਕ ਹੈ, ਐਕਸੀਡੈਂਟ ਆ ਜੀ, ਕੀ ਹੋਊਗਾ? ਜਿਹਨੇ ਕੀਤਾ ਰੱਬ ਜਾਣੇ ਕਿੱਦਾਂ ਹੋਇਆ, ਉਹਦਾ ਤਾਂ ਕੀ ਜੀ ਜ਼ਮਾਨਤ ਹੋ ਜੂ ਮੌਕੇ 'ਤੇ, ਕੀ ਉਹਨੂੰ ਜੁਰਮਾਨਾ ਹੋ ਜੂ, ਪਰ ਇੱਕ ਅੱਜ ਪਰਿਵਾਰ ਜਮਾਂ ਹੀ ਡੁੱਬ ਗਿਆ। ਤੁਸੀਂ ਲਾ ਲਓ ਇੱਕ ਗਰੀਬ ਦਾ ਪਰਿਵਾਰ।
ਤੁਸੀਂ ਵੀ ਭਾਜੀ ਇਹਨਾਂ ਦੇ ਪਿੰਡ ਦੇ ਹੋ, ਕਿਹੜਾ ਪਿੰਡ ਹੈਗਾ?
ਆਪਣਾ ਹੈਗਾ ਪਿੰਡ ਲਹਾਰਾ ਜੀ, ਜ਼ਿਲ੍ਹਾ Ludhiana ਜੀ, ਥਾਣਾ ਡਾਬਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ।
ਤੇ ਤੁਹਾਨੂੰ ਕਿਵੇਂ ਪਤਾ ਚੱਲਿਆ?
ਅਸੀਂ ਪਿੰਡ ਜਦੋਂ ਪਤਾ ਲੱਗਿਆ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ, ਤੇ ਪਿੰਡ ਦੇ ਸਾਰੇ ਇਹਨਾਂ ਦੇ ਘਰੇ ਗਏ ਤੇ ਉਹਨਾਂ ਦੇ ਗੱਲਬਾਤ ਹੋਈ ਤੇ ਚਲੋ ਪਤਾ ਲੱਗਿਆ ਵੀ ਇਹਨਾਂ ਦਾ ਐਕਸੀਡੈਂਟ ਸੁਲਤਾਨਪੁਰ ਲੋਧੀ ਹੋਇਆ। ਤਾਂ ਸਾਰਿਆਂ ਨੇ ਅਸੀਂ ਇਹਨਾਂ ਨੂੰ ਪਤਾ ਲੱਗਿਆ ਵੀ ਉੱਥੋਂ ਰੈਫਰ ਕਰਤਾ ਲੁਧਿਆਣੇ ਲਈ, ਤਾਂ ਅਸੀਂ ਸਾਰੇ ਜਾਣੇ ਜਿੰਨੇ ਵੀ ਇਕੱਠੇ ਹੋਏ ਪੰਜ ਸੱਤ ਜਾਣੇ, ਅਸੀਂ ਇੱਥੇ ਸਿਵਲ ਹਸਪੀਟਲ Ludhiana ਪਹੁੰਚੇ ਜੀ।
ਤੇ ਸਰ, ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦਾ ਕੀ ਨਾਮ ਹੈ?
ਉਹਨਾਂ ਨਾਮ ਸੰਦੀਪ ਸਿੰਘ ਆ ਜੀ।
ਜੀ।
ਹਾਂਜੀ।
ਤੇ ਬੱਚੀ ਦਾ ਨਾਮ?
ਬੱਚੀ ਦਾ ਨਾਮ ਕੋਹੀਨੂਰ ਕੌਰ ਆ ਜੀ। ਹਾਂਜੀ।
ਤੇ ਇਹ ਉਹਦਾ ਕੰਮ ਕਾਰ ਕੀ ਕਰਦੇ ਨੇ?
ਕੰਮ ਕਰੋ ਬੌਨ ਬ੍ਰੈਡ ਦੇ ਵਿੱਚ ਕੰਮ ਕਰ ਰਿਹਾ ਸੀਗਾ ਜੀ, ਚੰਡੀਗੜ੍ਹ ਰੋਡ ਤੇ ਫੈਕਟਰੀ ਦੇ ਵਿੱਚ। ਹਾਂਜੀ। ਤੇ ਇਹੀ ਸਾਰੇ ਪਰਿਵਾਰ ਦਾ ਇਹੀ ਵੀ ਸਾਰਾ ਕੁਝ ਜਿਵੇਂ ਕਰਨਾ ਕਰਤਾ ਧਰਤਾ ਇਹੀ ਸੀ।
ਕੁਝ ਕਰਤਾ ਧਰਤਾ।
ਹਾਂ, ਇਹੀ ਸੀਗਾ ਜੀ। ਹਾਂਜੀ ਹਾਂ।
ਸੰਦੀਪ।
ਹਾਂਜੀ ਹਾਂ, ਸੰਦੀਪ ਸਿੰਘ ਜੀ।
ਤੇ ਹੁਣ ਜਦੋਂ ਕਹਿੰਦੇ ਵੀ ਚਾਰ ਹਸਪਤਾਲਾਂ 'ਚ ਪੰਜ ਲਿਜਾ ਕੇ ਉਰੇ ਲੈ ਕੇ ਆਏ?
ਹਾਂ, ਇੱਥੇ ਲੈ ਕੇ ਆਏ ਨੇ ਜੀ। ਪਹਿਲਾਂ ਉਹਨਾਂ ਨੇ ਰੈਫਰ ਉੱਥੇ ਸਿਵਲ ਦੇ ਵਿੱਚ ਭੇਜਤਾ, ਸਿਵਲ ਦੇ ਵਿੱਚੋਂ ਤੇ ਉਦੋਂ ਬਾਅਦ ਈਸੀ ਹਸਪੀਟਲ ਲੁਧਿਆਣੇ ਉੱਥੇ ਭੇਜਿਆ ਤੇ ਉਹਨਾਂ ਨੇ ਨਹੀਂ ਸਾਂਭਿਆ ਤੇ ਚਲੋ ਆਲਮਗੀਰ ਸਾਹਿਬ ਸ਼ਾਇਦ ਕੀ ਨਾਮ ਹਸਪੀਟਲ, ਕੋਹੀਨੂਰ ਹਸਪੀਟਲ ਉੱਥੇ ਭੇਜਤਾ ਜੀ। ਉਹਨਾਂ ਨੇ ਵੀ ਰੈਫਰ, ਉਹਨਾਂ ਨੇ ਫਿਰ ਸਿਵਲ ਦੇ ਵਿੱਚ ਰੈਫਰ ਕੀਤਾ ਤੇ ਹੁਣ ਸਿਵਲ ਲੈ ਕੇ ਆਏ ਆ ਤੇ ਇੱਥੇ।
ਸੰਦੀਪ ਦੇ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਜੀ?
ਤਕਰੀਬਨ 8-9 ਸਾਲ ਹੋ ਗਏ ਹੋਣਗੇ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਕਿਸੇ ਹੋਰ ਹਸਪਤਾਲ ਲੈ ਕੇ ਚੱਲੇ ਹੋ ਜਾਂ ਕਿਵੇਂ?
ਨਹੀਂ, ਹਜੇ ਫਿਲਹਾਲ ਇੱਥੇ ਐਕਸਰੇ ਕਰਾਉਂਦੇ ਆ, ਜੇ ਕੋਈ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਤਾਂ ਕਿਸੇ ਹੋਰ ਹਸਪੀਟਲ ਰੈਫਰ ਕਰਦੇ ਆ ਜੀ। ਹਾਂਜੀ।
ਆਇਓ, ਮੈਂ ਕਿਹਾ ਮੈਂ ਕਦੀ
ਗੱਲਬਾਤ ਕਰਦੇ ਆ। ਸਰ, ਸਰ, ਇਹ ਹੋਇਆ ਕੀ ਸੀਗਾ ਇਹ ਜਿਹੜੇ ਤੁਸੀਂ ਸਿਵਲ ਹਸਪਤਾਲ ਆਏ ਹੋ?
ਤੁਸੀਂ ਉੱਦਾਂ ਦੱਸ ਦਿੰਦੇ ਇਹ ਨਾ ਐਕਸੀਡੈਂਟ ਹੋਇਆ।
ਅੱਛਾ ਜੀ।
ਠੀਕ ਹੈ, ਸੁਲਤਾਨਪੁਰ ਲੋਧੀ ਲਾਗੇ ਤਾਜਪੁਰ ਮੋੜ ਹੈ।
ਠੀਕ ਹੈ ਜੀ।
ਉੱਥੇ ਇੱਕ ਇਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੰਦੀਪ ਸਿੰਘ ਦੀ, ਤੇ ਬੇਟੀ ਜਿਹੜੀ ਹੈ ਇੱਕ ਏਕਨੂਰ, ਇਹਦੀ ਰਸਤੇ 'ਚ ਜਾਂਦਿਆਂ ਮੌਤ ਹੋਈ।
ਅੱਛਾ, ਤੇ ਵੀ ਕੋਈ ਅੰਨਿਆ ਘਾਇਲ ਹੋਏ?
ਅਸੀਂ ਹੁਣ, ਹਾਂਜੀ। ਹਾਂਜੀ, ਦੋ ਹੋਰ ਘਾਇਲ ਹੋਏ ਨੇ। ਹਾਂਜੀ।
ਤੇ ਸਰ, ਇਹ ਕਿੱਦਾਂ ਹੋਇਆ, ਕਿੱਦਾਂ ਵਾ? ਕੋਈ ਟਰੱਕ ਨੇ ਜਾਂ ਕਿੱਦਾਂ ਫਿਰ?
ਨਹੀਂ, ਕਾਰ ਨਾਲ ਐਕਸੀਡੈਂਟ ਹੋਇਆ। ਹਾਂਜੀ ਹਾਂਜੀ, ਮੋਟਰਸਾਈਕਲ ਤੇ ਕਾਰ ਦਾ ਹੋਇਆ।
ਅੱਛਾ, ਇਹ ਆ ਕਿੱਥੋਂ ਰਹੇ ਸੀ ਜਾਂ ਜਾ ਕਿੱਥੋਂ ਰਹੇ ਸੀ?
ਇਹ ਉਹ ਗੱਡੀ ਜਿਹੜੀ ਤਾਜਪੁਰ ਵੱਲੋਂ ਆ ਰਹੀ ਸੀ ਤੇ ਇਹ ਤਾਜਪੁਰ ਨੂੰ ਜਾ ਰਹੇ ਸੀ।
ਅੱਛਾ।
ਹਾਂਜੀ ਹਾਂਜੀ।
ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਚੱਲੇ ਸੀਗੇ।
ਇਹ ਨਹੀਂ ਪਤਾ ਹੈਗਾ, ਇਹ ਤਾਂ ਕਲੀਅਰ ਨਹੀਂ ਹੋਇਆ ਜੀ। ਹਾਂਜੀ ਹਾਂਜੀ।
ਤੇ ਸਰ, ਗੱਡੀ ਵਾਲਿਆਂ ਨੂੰ ਜਲਦ ਤੋਂ ਫੜੇ?
ਹਾਂ, ਫੜ ਲਾਂਗੇ ਜਲਦੀ ਤੋਂ ਜਲਦੀ।
ਤੇ ਕਿਹੜਾ ਥਾਣਾ ਸਰ?
ਥਾਣਾ ਸੁਲਤਾਨਪੁਰ ਲੋਧੀ ਜੀ। ਹਾਂਜੀ।
Thank you.
ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੇ ਕਿ ਪੁਲਿਸ ਮੁਲਾਜ਼ਮ ਮੌਕੇ ਤੇ ਜਿਹੜੇ ਪਹੁੰਚ ਰਹੇ ਨੇ। ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਨੇ ਕਿਹਾ ਕਿ ਜਲਦ ਜਿਹੜਾ ਕੀ ਹੈ ਗੱਡੀ ਦੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਏਗਾ। 6 ਸਾਲ ਦੀ ਬੱਚੀ ਜਿਹੜੀ ਕੀ ਹੈ ਚਾਰ ਹਸਪਤਾਲਾਂ ਵਿੱਚ, ਚਾਰ ਹਸਪਤਾਲਾਂ ਵਾਲਿਆਂ ਨੇ ਇਨਕਾਰ ਕਰਤਾ ਐਡਮਿਟ ਕਰਨ ਤੋਂ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਬੱਚੀ ਦੀ ਮੌਤ ਹੋ ਜਾਂਦੀ ਤੇ ਉਸ ਦੇ ਪਿਤਾ ਦੀ ਵੀ ਜਿਹੜੀ ਕੀ ਹੈ ਮੌਤ ਹੋ ਜਾਂਦੀ ਹੈ। ਸੋ ਬਿਲਕੁਲ ਸੁਲਤਾਨਪੁਰ ਲੋਧੀ ਦੇ ਥਾਣੇ ਦੇ ਮੁਲਾਜ਼ਮ ਜਿਹੜੇ ਕਿ ਐਸਆਈ ਆਏ ਸੀਗੇ, ਮੌਕੇ ਤੇ ਪਹੁੰਚੇ ਸੀਗੇ ਤੇ ਉਹਨਾਂ ਨੇ ਕਿਹਾ, ਉਹਨਾਂ ਦੀ ਗੱਲਬਾਤ ਸੁਣੀ ਤੁਸੀਂ ਕਿ ਗੱਡੀ ਵਾਲਾ ਇੱਕ ਫੇਟ ਮਾਰ ਜਾਂਦਾ, ਐਕਸੀਡੈਂਟ ਦੇ ਵਿੱਚ ਜਿਹੜੀ ਕੀ ਹੈ ਇਹ ਘਟਨਾ ਵਾਪਰਦੀ ਹੈ ਤੇ ਹੁਣ ਜਿਹੜਾ ਕੀ ਹੈ ਜਲਦੀ ਉਸ ਗੱਡੀ ਵਾਲੇ ਨੂੰ ਪਕੜਿਆ ਜਾਏਗਾ ਤੇ ਛਾਣਬੀਣ ਕਰਨੀ ਜਿਹੜੀ ਕੀ ਹੈ ਪੁਲਿਸ ਨੇ ਸ਼ੁਰੂ ਕਰ ਦਿੱਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਉਸ ਗੱਡੀ ਵਾਲੇ ਨੂੰ ਪਕੜਿਆ ਜਾਏਗਾ। ਤੇ ਹੁਣ ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦਾ ਯੂਮ ਰਿਪੋਰਟ। ਧੰਨਵਾਦ।